ਮੇਰੇ ਗੁਆਂਢੀਆਂ ਵੱਲੋਂ ਕੁੱਟਮਾਰ ਕੀਤੀ ਆ। 2 ਮਹੀਨੇ ਪਹਿਲਾਂ ਮੇਰੇ ਡੀਲਰ ਨੇ ਜਾਣੀ ਧਮਕੀ ਦਿੱਤੀ ਸੀ ਕਿ ਇਹਨੂੰ ਕੁੱਟ ਦਿਓ, ਇਹਨੂੰ ਮਾਰੋ, ਇਹਨੂੰ ਧਰਤੀ 'ਚ ਗੱਡ ਦਿਓ।
ਡੀਲਰ ਦਾ ਕੀ ਰੋਲ ਹੈ Colony ਦੇ ਵਿੱਚ?
ਡੀਲਰ ਚਾਹੁੰਦਾ ਹੈ ਕਿ ਇਹ ਇੱਥੋਂ ਵੇਚ ਕੇ ਚਲ ਜਾਣ ਕਿਸੇ ਨੂੰ ਕਿਸੇ ਢੰਗ ਨਾਲ, ਇੱਥੇ ਰਹਿਣ ਨਾ।
ਪਰ ਇਹ ਡੀਲਰ ਨੇ ਕਿਹਾ ਸੀਗਾ, ਤੁਸੀਂ ਬਾਹਰ ਨਿਕਲ ਕੇ ਕਿਉਂ ਆ, ਤੁਸੀਂ ਬਾਹਰ ਘੁੰਮਦੇ ਕਿਉਂ ਆ ਗਲੀ, ਤੁਸੀਂ ਬੱਚੇ ਤਾਂ ਤੁਹਾਡੇ ਸਾਈਕਲ ਚਲਾਉਂਦੇ ਆ, ਕਿਉਂ ਚਲਾਉਂਦੇ ਆ?
ਉਹ ਵੀ ਗਲੀ ਦੇ
ਉਹ ਗਲੀ ਦੇ ਮੁੰਡੇ ਆ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਗਲੀ ਦੇ ਵਿੱਚ, ਮੇਰੇ ਕੱਪੜੇ ਤੱਕ ਪਾੜੇ ਗਏ। ਹਲੇ ਅਜਿਹਾ ਲੱਗ ਇਦਾਂ ਆ ਕਿ ਮੈਂ ਨਸ਼ੇ ਦਾ ਵਿਰੋਧ ਕੀਤਾ ਸੀ 1.5 ਸਾਲ ਪਹਿਲਾਂ।
ਨਸ਼ਾ ਕੌਣ ਵੇਚਦਾ ਸੀ?
ਮੈਨੂੰ ਕਲੋਨੀ ਦਾ ਨਾਂ ਦਾ ਨਹੀਂ ਪਤਾ। ਜਿੱਦਣ ਮੈਂ ਮਕਾਨ ਬਣਾਉਂਦਾ ਸੀ, ASI ਉਹਦੇ ਨਾਲ ਹੱਥ ਮਿਲਾ ਕੇ ਆਇਆ ਸੀ ਡੀਲਰ ਨਾਲ।
ਜੀ, ਥਾਣੇ ਪਹੁੰਚੇ ਹੋ, ਕੀ ਗੱਲਬਾਤ?
ਗੱਲਬਾਤ ਮੇਰੇ ਨਾਲ ਕੱਲ ਸਰ ਕੁੱਟਮਾਰ ਹੋਈ, 4 ਦਿਨ ਹੋ ਗਏ ਅੱਜ ਕੁੱਟਮਾਰ ਹੋਈ ਨਾ ਮੇਰੇ ਘਰ।
ਕਿੰਨੀ ਤਰੀਕ ਨੂੰ ਹੋਈ ਸੀ ਕੁੱਟਮਾਰ?
10 ਤਰੀਕ ਨੂੰ ਕੁੱਟਮਾਰ ਹੋਈ ਸੀ ਰਾਤ ਨੂੰ।
ਕਿਹਨਾਂ ਵੱਲੋਂ ਕੀਤੀ ਗਈ ਕੁੱਟਮਾਰ?
ਮੇਰੇ ਗੁਆਂਢੀਆਂ ਵੱਲੋਂ ਕੁੱਟਮਾਰ ਕੀਤੀ ਆ।
ਹਾਂਜੀ।
2 ਮਹੀਨੇ ਪਹਿਲਾਂ ਮੇਰੇ ਡੀਲਰ ਨੇ ਜਾਣੀ ਧਮਕੀ ਦਿੱਤੀ ਸੀ ਕਿ ਇਹਨੂੰ ਕੁੱਟ ਦਿਓ, ਇਹਨੂੰ ਮਾਰੋ, ਇਹਨੂੰ ਧਰਤੀ 'ਚ ਗੱਡ ਦਿਓ।
ਡੀਲਰ ਦਾ ਕੀ ਰੋਲ ਹੈ Colony ਦੇ ਵਿੱਚ?
ਡੀਲਰ ਚਾਹੁੰਦਾ ਹੈ ਕਿ ਇਹ ਇੱਥੋਂ ਵੇਚ ਕੇ ਚਲ ਜਾਣ ਕਿਸੇ ਨੂੰ ਕਿਸੇ ਢੰਗ ਨਾਲ, ਇੱਥੇ ਰਹਿਣ ਨਾ।
ਤੇ ਗੁਆਂਢੀਆਂ ਨਾਲ ਕੀ ਰੌਲਾ ਪਿਆ ਤੁਹਾਡਾ?
ਗੁਆਂਢੀਆਂ ਨੂੰ ਉਹੀ ਲਾ ਰਿਹਾ ਹੈ, ਡੀਲਰ ਹੀ ਲਾ ਰਿਹਾ।
ਕੁੱਟਮਾਰ ਕਿਹਨਾਂ ਵੱਲੋਂ ਕੀਤੀ?
ਕੁੱਟਮਾਰ ਗੁਆਂਢੀ ਨੇ ਮੰਢੀਰ ਰੱਖੀ ਹੋਈ ਸੀ ਕੋਲ।
ਉਹ ਵੀ ਗਲੀ ਦੇ
ਉਹ ਗਲੀ ਦੇ ਮੁੰਡੇ ਆ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਗਲੀ ਦੇ ਵਿੱਚ, ਮੇਰੇ ਕੱਪੜੇ ਤੱਕ ਪਾੜੇ ਗਏ।
ਜੀ, ਕੋਈ ਫੁਟੇਜ ਵਗੈਰਾ, ਕੋਈ ਸੀਸੀਟੀਵੀ ਕੁਛ ਹੈਗੀ ਤੁਹਾਡੇ?
ਵੀਡੀਓ ਹੈਗੀ ਆ, ਘਰ ਗੁਆਂਢੀਆਂ ਦੇ ਕੈਮਰੇ ਲੱਗੇ ਹੋਏ ਆ।
ਸੀਸੀਟੀਵੀ ਹੈਗਾ, ਸੀਸੀਟੀਵੀ ਕੈਮਰੇ ਦੇ ਸਾਹਮਣੇ।
ਕਿੰਨੇ ਮੁੰਡਿਆਂ ਵੱਲੋਂ ਕੁੱਟਮਾਰ ਕੀਤੀ ਗਈ ਤੁਹਾਡੇ?
ਦੋ ਮੁੰਡੇ ਸੀ, ਇੱਕ ਬਜ਼ੁਰਗ ਸੀ, 70 ਸਾਲ ਦੇ ਕਰੀਬ ਉਹ ਬਜ਼ੁਰਗ ਸੀ ਜਿਹਨੇ ਮੇਰੀ ਕੁੱਟਮਾਰ ਕੀਤੀ।
ਇਹ ਗੁਆਂਢੀ ਦੇ ਥੜੀ ਤੇ ਬੈਠੇ ਸੀ ਬਾਹਰ?
ਬੁੜਾ ਦੋ ਮੁੰਡੇ। ਨਹੀਂ, ਮੈਂ ਆਪਣੀ ਗਲੀ ਦੇ ਵਿੱਚ ਬੈਠੀ ਸੀ, ਮੰਜੇ ਤੇ ਬੈਠੀ ਸੀ, ਲਾਈਟ ਹੈ ਨਹੀਂ ਸੀ ਤੇ ਮੇਰੇ ਘਰ ਕੋਈ ਸੁਵਿਧਾ ਨਹੀਂ ਹੈਗੀ ਇਨਵਰਟਰ ਦੀ, ਇਸ ਕਰਕੇ ਅਸੀਂ ਬਾਹਰ ਬੈਠ ਗਏ।
ਮੰਜੇ ਤੇ। ਜੀ। ਤੇ ਜਿਹੜੇ ਮੁੰਡੇ ਨੇ ਉਹ ਬਾਹਰ ਦੇ ਕਲੋਨੀ ਦੇ ਨੇ?
ਨਹੀਂ, ਕਲੋਨੀ ਦੇ।
ਕਲੋਨੀ ਦੇ। ਤੇ ਗੁਆਂਢੀਆਂ ਦੇ ਮਕਾਨ ਦੇ ਬਾਹਰ ਕੀ ਕਰ ਰਹੇ ਸੀ ਮੁੰਡੇ?
ਹਾਂਜੀ। ਗੁਆਂਢੀਆਂ ਦੇ ਉਹਨਾਂ ਦੇ ਫਿਰਦੇ ਰਹਿੰਦੇ, ਉਹੀ ਬਿਠਾਲਦੇ ਆ।
ਅੱਛਾ, ਕਾਰਨ ਕੀ ਬਣਿਆ ਕੁੱਟਮਾਰ ਦਾ?
ਕਾਰਨ ਉਹ ਗਾਲਾਂ ਕੱਢ ਰਹੇ ਸੀ ਜਦੋਂ ਮੈਂ ਮੰਜੇ ਤੇ ਬਾਹਰ ਬੈਠੀ ਸੀ, ਉਹਨੇ ਗਾਲਾਂ ਕੱਢੀਆਂ ਮੁੰਡਿਆਂ ਨੇ। ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਗਾਲਾਂ ਨਾ ਕੱਢੋ।
ਤੁਸੀਂ ਜਵਾਬ ਦੇ ਵਿੱਚ ਗਾਲਾਂ ਕੱਢੀ?
ਉਹ ਕਹਿੰਦਾ ਅਸੀਂ ਤਾਂ ਇੱਦਾਂ ਹੀ ਕੱਢਦੇ ਆ, ਸਾਨੂੰ ਨਹੀਂ ਕੋਈ ਰੋਕ ਸਕਦਾ।
ਅੱਛਾ, ਫਿਰ?
ਫੇਰ ਜਿਹੜਾ ਉਹ ਗੁਆਂਢੀ ਨੇ ਜਿਹੜੇ ਬਿਠਾਇਆ, ਉਹਨੇ ਗੰਦੀ ਗਾਲ ਕੱਢ ਦਿੱਤੀ। ਮੈਂ ਉਹਨਾਂ ਨੂੰ ਕਿਹਾ ਗਲਤ ਲੈਂਗੁਏਜ।
ਗੁਆਂਢੀ ਬਾਹਰ ਆਇਆ ਸੀ ਉਦੋਂ?
ਹਾਂਜੀ, ਬਾਹਰ ਆਇਆ ਸੀ।
ਕੀ ਨਾਂ ਹੈ ਗੁਆਂਢੀ ਦਾ?
ਗੁਆਂਢੀ ਦਾ ਨਾਂ ਨਹੀਂ ਪਤਾ, ਉਹਨਾਂ ਦੀ ਘਰਵਾਲੀ ਦਾ ਨਾਮ ਹੈਗਾ ਲਕਸ਼ਮੀ।
ਅੱਛਾ, ਕਿੰਨੇ ਸਾਲ ਤੋਂ ਉਸ ਕਲੋਨੀ ਦੇ ਵਿੱਚ ਰਹਿ ਰਹੇ ਹੋ? 2 ਸਾਲ।
ਮੈਂ 2 ਸਾਲ ਤੋਂ ਰਹਿ ਰਹੀ।
ਅੱਛਾ, ਤੇ ਗੁਆਂਢੀ ਕਦੋਂ ਆਇਆ?
ਉਹ ਵੀ 1.5 ਸਾਲ
ਗੁਆਂਢੀ ਵੀ 1.5 ਸਾਲ, 2 ਕੁ ਮਹੀਨੇ ਯਾਨੀ ਸਾਡੇ ਤੋਂ ਬਾਅਦ ਆਇਆ।
ਅੱਛਾ, ਤੇ ਕੁੱਟਮਾਰ ਜਦ ਕੀਤੀ ਗਈ, ਪੁਲਿਸ ਆਈ ਸੀ ਮੌਕੇ ਤੇ?
ਨਹੀਂ ਆਈ।
ਪੁਲਿਸ ਨੂੰ ਅਸੀਂ ਬਹੁਤ ਫੋਨ ਕੀਤੇ ਆ, ਕੋਈ
ਪੁਲਿਸ ਨੂੰ ਬਹੁਤ ਫੋਨ ਕੀਤੇ ਪਰ ਪੁਲਿਸ ਨਹੀਂ ਆਈ ਹੈਗੀ।
ਕੁੱਟਮਾਰ ਕਿੰਨੇ ਮੁੰਡਿਆਂ ਵੱਲੋਂ ਕੀਤੀ ਗਈ?
ਨਹੀਂ ਪਰ
ਕੁੱਟਮਾਰ ਇੱਕ ਬਜ਼ੁਰਗ ਸੀ, ਦੋ ਮੁੰਡੇ ਸੀ ਤੇ ਆਲੇ ਦੁਆਲੇ ਜਨਾਨੀਆਂ ਲੇਡੀਜ਼ ਖੜੀਆਂ ਸੀ ਤਮਾਸ਼ਾ ਦੇਖਦੇ।
ਇਹ ਬਜ਼ੁਰਗ ਕੌਣ ਸੀਗਾ?
ਬਜ਼ੁਰਗ ਵੀ ਉਹਨਾਂ ਦਾ ਬਾਪ ਸੀ, ਡੈਡੀ ਸੀ।
ਗੁਆਂਢੀ ਦਾ?
ਹਾਂ, ਨਹੀਂ ਗੁਆਂਢੀ ਦਾ ਨਹੀਂ ਸੀ, ਉਹ ਮੁੰਡਿਆਂ ਦਾ ਹੀ।
ਮੁੰਡਿਆਂ ਦਾ?
ਹਾਂਜੀ।
ਕੀ ਕੁੱਟਮਾਰ ਕਰਨ ਕਿਉਂ ਲੱਗੇ? ਕਿਸੇ ਦੀ ਸ਼ਹਿ ਤੇ ਕਾਰਨ ਕੀ ਬਣਿਆ?
ਮੈਂ
ਸ਼ਾਇਦ
ਕਿਸੇ ਦੀ ਸ਼ਹਿ ਤੇ, ਡੀਲਰ ਦੀ ਸ਼ਹਿ ਦੇ ਉੱਤੇ ਇਹ ਹੋਇਆ।
ਅੱਛਾ, ਡੀਲਰ ਨਾਲ ਪਹਿਲਾਂ ਵੀ ਤੁਹਾਡਾ ਕੋਈ ਰਾਬਤਾ ਹੈ ਜਾਂ ਕੋਈ ਰੰਜਿਸ਼ ਪੁਰਾਣੀ?
ਨਹੀਂ, ਮੇਰੀ ਕੋਈ ਨਹੀਂ, ਮੈਂ ਜਾਣਦੀ ਨਹੀਂ, ਮੈਂ ਤਾਂ ਸਿਰਫ ਉਹਦੇ ਕੋਲ ਪਲਾਟ ਲਿਆ ਆ। ਉਹ ਚਾਹੁੰਦਾ ਆ ਵੀ ਇਹ ਸਾਰੇ ਇੱਕੋ ਜਿਹੇ, ਇਹ ਅਲੱਗ ਆ, ਇਹ ਨਾ ਇੱਥੇ ਰਹਿਣ, ਇਹ ਖਾਲੀ ਕਰਕੇ ਜਾਣ।
ਅਜਿਹਾ ਕੀ ਲੱਗਦਾ?
ਹਲੇ ਅਜਿਹਾ ਲੱਗ ਇੱਦਾਂ ਆ ਕਿ ਮੈਂ ਨਸ਼ੇ ਦਾ ਵਿਰੋਧ ਕੀਤਾ ਸੀ 1.5 ਸਾਲ ਪਹਿਲਾਂ।
ਨਸ਼ਾ ਕੌਣ ਵੇਚਦਾ?
ਨਸ਼ਾ ਹੁਣ
ਸਾਡੀ ਗੁਆਂਢ ਦੇ ਵਿੱਚ ਹੀ ਆ ਬੰਦੇ ਵੇਚਦੇ ਹੀ ਆ।
Colony ਦੇ ਵਿੱਚ ਇਹ ਵਿਕਦਾ ਆ।
Colony ਦੇ ਵਿੱਚ ਨਸ਼ਾ ਵੇਚਦਾ ਹੈ।
ਹਾਂਜੀ, ਮੈਂ ਨਾਂ ਨਹੀਂ ਜਾਣਦੀ, ਮੈਂ ਨਾਂ ਨਹੀਂ ਜਾਣਦੀ ਕਿਉਂਕਿ Colony ਵਿੱਚ
ਕੀ ਨਾ ਕਿੱਥੇ ਦੇ ਰਹਿਣ ਵਾਲੇ ਹੋ?
ਪ੍ਰਵਾਸੀ
ਮੈਂ
ਤੁਸੀਂ ਕਿੱਥੇ ਦੇ ਰਹਿਣ ਵਾਲੇ?
ਤਾਂ ਲੁਧਿਆਣੇ ਦੀ ਆ।
ਲੁਧਿਆਣੇ ਕਿਹੜਾ ਇਲਾਕਾ ਪੈਂਦਾ?
ਇਹ ਹੈਪੀ ਇਨਕਲੇਵ ਆ।
ਹੈਪੀ ਇਨਕਲੇਵ।
ਹਾਂਜੀ,
ਤੇ ਹੁਣ ਦਰਖਾਸਤ ਦਿੱਤੀ ਹੈ ਥਾਣੇ, ਕੀ ਕਾਰਵਾਈ ਕੀਤੀ ਗਈ, ਕੀ ਕਿਹਾ ਜਾ ਰਿਹਾ?
ਅਸੀਂ ਚਾਰ ਪੰਜ ਵਾਰੀ ਜਾ ਕੇ ਆਏ ਹਾਂ, ਕੋਈ ਨਹੀਂ ਕਾਰਵਾਈ।
ਹਜੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਜੀ, ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ, ਸਾਡੀ ਕੁੱਟਮਾਰ ਹੋਈ, ਸਾਡੀ ਗਲੀ ਦੇ ਲੋਕਾਂ ਨੇ ਕੀਤੀ। ਮੈਂ ਇੱਕ ਔਰਤ ਹਾਂ, ਮੈਂ ਕਿੱਦਾਂ ਰਵਾਂ?
ਮੇਰੇ ਪਰਚਾ ਪਾਇਆ
ਮੇਰਾ ਮਰਨ ਹੋਇਆ ਪਿਆ ਹੈ। ਮੇਰੇ ਕੋਲ ਮੇਰੇ ਦੋ ਜਵਾਕ ਵਾ, ਬਾਹਰ ਤੱਕ ਨਹੀਂ ਨਿਕਲਦੇ।
ਕਿੰਨੇ ਜਵਾਕ ਨੇ ਤੁਹਾਡੇ?
ਗਰਮੀਆਂ ਦੀਆਂ ਛੁੱਟੀਆਂ ਵਿੱਚ ਮੇਰੇ ਬੱਚੇ ਦੋ ਦੋ ਦਿਨ, ਤਿੰਨ ਤਿੰਨ ਦਿਨ ਬਾਹਰ ਨਹੀਂ ਨਿਕਲੇ। ਇਹ ਲੋਕ ਸਾਡੇ ਨਾਲ ਗੁੰਡਾਗਰਦੀ ਹਰ ਥੋੜ੍ਹੇ ਦਿਨ ਘਰੋਂ ਜੇ ਮੈਂ ਬਾਹਰ ਨਿਕਲਦੀ ਹਾਂ, ਜੇ ਮੈਂ ਸੱਜੇ ਪਾਸੇ ਜਾਂਦੀ, ਉਹ ਬੰਦੇ ਸੱਜੇ ਪਾਸੇ ਖੜ੍ਹੇ ਕਰ ਦਿੰਦੇ ਸੀ। ਜੇ ਮੈਂ ਖੱਬੇ ਪਾਸੇ ਜਾਂਦੀ, ਖੱਬੇ ਪਾਸੇ। ਇੱਥੇ ਤੱਕ ਮੇਰੇ ਸਾਹਮਣੇ।
ਕਿੰਨੇ ਚਿਰ ਤੋਂ ਚੱਲ ਰਿਹਾ ਹੈ?
ਇਹ 2 ਸਾਲ ਤੋਂ ਹੀ ਚੱਲ ਰਿਹਾ ਇਹ ਕੰਮ।
2 ਸਾਲ ਪਹਿਲਾਂ ਕੋਈ ਕੰਪਲੇਂਟ ਦਿੱਤੀ ਗਈ?
ਪਹਿਲਾਂ ਵੀ ਕੰਪਲੇਂਟਾਂ ਦਿੱਤੀਆਂ ਆ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਉਹਨਾਂ ਨੂੰ ਕਿਸੇ ਦੀ ਸਪੋਰਟ ਹੈਗੀ ਆ।
ਅੱਛਾ,
ਮੇਰੇ ਬੱਚੇ ਵੀ ਸਕੂਲ ਦੇ ਵਿੱਚ ਪੜ੍ਹਦੇ ਆ। ਮੇਰੇ ਬੱਚੇ ਇੱਕ ਦਿਨ ਸਕੂਲ ਜਾਂਦੇ, 4 ਦਿਨ।
ਉਹ ਬੱਚਿਆਂ ਨੇ
ਬੱਚਿਆਂ ਨੂੰ ਵੀ ਅੰਦਰੋਂ ਅੰਦਰ ਬੱਚੇ ਜਿਹੜੇ ਕੁੱਟਦੇ ਮਾਰਦੇ ਮੇਰੇ ਬੱਚਿਆਂ ਨੂੰ, ਉਹ ਸਕੂਲ ਦੇ ਅੰਦਰ ਹੀ ਆ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ।
ਕੀ ਮੰਗ ਕਰ ਰਹੇ ਹੋ?
ਮੈਂ ਤਾਂ ਇਹੀ ਕਹਿੰਦੀ ਆ ਕਿ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਭਵਿੱਖ ਵਿੱਚ ਕਿਸੇ ਹੋਰ ਔਰਤ ਨਾਲ ਨਾ ਕਰਨ।
ਇਹਨਾਂ ਨੂੰ ਸਜ਼ਾ ਮਿਲੇ।
ਦੇਖੋ, ਬੱਚਿਆਂ ਦਾ ਭਵਿੱਖ ਹੁੰਦਾ ਪੜ੍ਹਨਾ। ਮੇਰੇ ਬੱਚੇ ਸਕੂਲ ਜਾ ਨਹੀਂ ਪਾਉਂਦੇ। ਮੈਂ ਗਰੀਬ ਜ਼ਰੂਰ ਹਾਂ, ਮੈਂ ਚਾਹੁੰਦੀ ਮੈਂ ਇੱਕ ਰੋਟੀ ਘੱਟ ਖਾ ਲਾਂਗੀ, ਮੈਂ ਆਪਣੇ ਬੱਚੇ ਪੜ੍ਹਾਵਾਂ।
ਜੀ,
ਬਾਕੀ ਇਹ ਆ, ਮੇਰੀ ਸਰਕਾਰ ਨੂੰ ਬੇਨਤੀ ਆ, ਭਗਵੰਤ ਮਾਨ ਨੂੰ ਵੀ, ਕਿ ਨਸ਼ਾ ਖਤਮ ਹੋਣਾ ਚਾਹੀਦਾ।
ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਬਹੁਤ ਵਿਕਦਾ।
ਕੀ ਨਾਂ ਹੈ ਸਰ, ਕਿੱਥੇ ਦੇ ਰਹਿਣ ਵਾਲੇ?
ਮੈਂ ਸੁਰਿੰਦਰ ਸਿੰਘ, ਹੈਪੀ ਇਨਕਲੇਵ ਦਾ ਰਹਿਣ ਵਾਲਾ ਜੀ।
ਜੀ, ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਉਹ ਕੌਣ?
ਮੇਰੀ ਵਾਈਫ ਹੈ ਜੀ।
ਜੀ, ਹੋਇਆ ਕੀ ਸੀ ਉਸ ਦਿਨ?
ਸਰ, ਮੈਂ ਕੰਮ ਤੇ ਗਿਆ ਸੀਗਾ, ਮਗਰੋਂ ਆਣੀ ਬੱਤੀ ਗਈ ਹੋਈ ਸੀਗੀ, ਬੱਚੇ ਬਾਹਰ ਨਿਕਲ ਕੇ ਮੰਜੀ ਦੇ ਉੱਪਰ ਆ ਕੇ ਬੈਠ ਗਏ ਤੇ ਗੁਆਂਢੀ ਨੇ ਬੰਦੇ ਬਿਠਾਲੇ ਹੋਏ ਸੀਗੇ, ਉਹ ਵੀ ਗੁਆਂਢ ਦੇ ਵਿੱਚ ਹੀ ਸੀ, ਗਲੀ ਦੇ ਹੀ ਸੀਗੇ ਉਹ।
ਜੀ, ਕੀ ਬੈਠਣ ਦਾ ਵਿਰੋਧ ਕੀਤਾ ਗਿਆ ਸੀ? ਕੀ ਕਾਰਨ ਕੀ ਬਣਿਆ ਕੁੱਟਮਾਰ ਦਾ?
ਸਰ, ਇਹ ਡੀਲਰ ਨੇ ਕਿਹਾ ਸੀਗਾ ਤੁਸੀਂ ਬਾਹਰ ਨਿਕਲ ਕੇ ਕਿਉਂ ਆ, ਤੁਸੀਂ ਬਾਹਰ ਘੁੰਮਦੇ ਕਿਉਂ ਆ ਗਲੀ ਤੋਂ, ਤੁਸੀਂ ਬੱਚੇ ਤਾਂ ਤੁਹਾਡੇ ਸਾਈਕਲ ਚਲਾਉਂਦੇ ਆ, ਕਿਉਂ ਚਲਾਉਂਦੇ ਆ, ਤੁਸੀਂ ਬਾਹਰ ਨਹੀਂ ਨਿਕਲਣਾ, ਤੁਸੀਂ ਆਪਣੇ ਕਮਰੇ ਦੇ ਵਿੱਚ ਰਹੋ।
ਤੁਸੀਂ ਆਰੋਪ ਡੀਲਰ ਤੇ ਲਾ ਰਹੇ ਹੋ ਕਿ ਉਹਨਾਂ ਦੀ ਸ਼ਾਇਦ ਕੁੱਟਮਾਰ ਹੋਈ?
ਹਾਂਜੀ, ਉਹਨਾਂ ਦੀ ਸ਼ਹਿ ਤੇ ਹੋਈ ਆ ਜੀ ਇਹ।
ਜੀ।
ਉਹਨੇ ਅੱਜ ਤੋਂ 2-2.5 ਮਹੀਨੇ ਪਹਿਲਾਂ 20-25 ਮੁੰਡੇ ਬੰਦੇ ਉੱਥੇ ਸਾਰੇ ਆਲੇ ਦੁਆਲੇ ਕਲੋਨੀ ਦੇ ਜਿੰਨੇ ਵੀ ਸੀਗੇ, ਦੂਜੀ ਕਲੋਨੀ ਦੇ ਵੀ ਸੀ, ਇਹ ਗੱਲ ਕਹੀ ਸੀਗੀ, ਇਹ ਜਨਾਨੀ ਨੂੰ ਮਾਰ ਦਿਓ, ਧਰਤੀ 'ਚ ਦੱਬ ਦਿਓ, ਮੈਂ ਆਪੇ ਸਮਝ ਲਊਂਗਾ।
2-2.5 ਸਾਲ ਪਹਿਲਾਂ?
2-2.5 ਮਹੀਨੇ ਪਹਿਲਾਂ ਜੀ।
2-2.5 ਮਹੀਨੇ ਪਹਿਲਾਂ ਕੋਈ ਦਰਖਾਸਤ ਦਿੱਤੀ ਗਈ?
ਹਾਂਜੀ। ਇਹਨਾਂ ਨੂੰ ਦਰਖਾਸਤਾਂ ਦਿੱਤੀਆਂ ਗਈਆਂ ਜੀ, ਤੇ ਉਹ ਇਹ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ, ਵੀ ਉੱਥੇ ਆਵਾਂਗੇ ਅਸੀਂ ਤੁਹਾਡੇ।
ਅੱਛਾ।
ਇਹ ਕੋਈ ਕਾਰਵਾਈ ਨਹੀਂ ਹੋਈ।
ਤੇ ਕੀ ਕਾਰਵਾਈ ਨਹੀਂ ਹੋ ਰਹੀ ਫਿਰ?
ਪਹਿਲਾਂ ਗੁਰਮੀਤ ਸਿੰਘ ASI ਕੋਲ ਗਈ ਸੀਗੀ, ਇਹ 24 ਦੇ ਵਿੱਚ ਗਈ ਸੀਗੀ, ਤੇ ਉਹਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਜੀ। ਜੀ।
ਉਹ ਕਹਿੰਦਾ ਮੈਨੂੰ ਇਹ ਤੇ ਮੈਨੂੰ ਕਲੋਨੀ ਦਾ ਨਾਂ ਦਾ ਨਹੀਂ ਪਤਾ। ਜਿੱਦਣ ਮੈਂ ਮਕਾਨ ਬਣਾਉਂਦਾ ਸੀ, ASI ਉਹਦੇ ਨਾਲ ਹੱਥ ਮਿਲਾ ਕੇ ਆਇਆ ਸੀ ਡੀਲਰ ਨਾਲ। ਹਾਂਜੀ।
ਤੁਸੀਂ ਆਰੋਪ ਲਾ ਰਹੇ ਹੋ ਡੀਲਰ ਦੇ ਉੱਤੇ, ਕੋਈ ਆਪਸੀ ਰੰਜਿਸ਼ ਹੈ ਕੀ?
ਨਹੀਂ, ਕੋਈ ਆਪਸੀ ਰੰਜਿਸ਼ ਨਹੀਂ ਹੈਗੀ ਸਰ। ਮੈਂ ਗਰੀਬ।
ਤੁਸੀਂ ਮਕਾਨ ਇਹਨਾਂ ਤੋਂ ਲਿੱਤਾ ਸੀ ਡੀਲਰ ਤੋਂ ਹੀ?
ਹਾਂਜੀ, ਮੈਂ ਪਲਾਟ ਲਿਆ ਸੀ, ਮੈਂ ਖੁਦ ਆਪ ਬਣਾਇਆ ਸੀ, ਮੇਰੇ ਪੈਸੇ ਵੀ ਨਿਕਲ ਗਏ ਸੀਗੇ, ਪਰ ਮੈਂ ਆਪ ਮਿਹਨਤ ਕੀਤੀ ਆ। ਉਹਨੇ ਦੇਖਿਆ ਵੀ ਇਹ ਗਰੀਬ ਆ, ਇਹਨਾਂ ਨੂੰ ਜਿੰਨਾ ਦਬਾਅ ਹੁੰਦਾ ਦਬਾ ਲਓ। ਹਾਂਜੀ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਮੈਂ ਇਹੀ ਮੰਗ ਕਰਦਾ, ਜਿਹਨੇ ਇਹ ਕੁੱਟਮਾਰ ਕੀਤੀ ਆ ਉਹਨਾਂ ਦੇ ਉੱਪਰ ਪਰਚਾ ਪਿਆ ਜਾਵੇ, ਉਹ ਜੇਲ੍ਹ 'ਚ ਜਾਣ।
ਹੈਲੋ।
ਹਾਂਜੀ ਅਮਿਤ ਜੀ।
ਜੈ ਹਿੰਦ ਜਨਾਬ।
ਜੈ ਹਿੰਦ, ਜੈ ਹਿੰਦ।
ਸਰ, ਤੁਹਾਡੇ ਕੋਲ ਇੱਕ ਮਸਲਾ ਆਇਆ ਹੋਣਾ ਹੈਪੀ ਇਨਕਲੇਵ ਦਾ, ਮਹਿਲਾ ਦੇ ਨਾਲ ਕੁੱਟਮਾਰ ਦਾ।
ਹਾਂ ਹਾਂ, ਰਣਜੀਤ ਕੌਰ ਵਾਈਫ ਆਫ ਸੁਰਿੰਦਰ ਦਾ ਆਇਆ ਵਾ।
ਜੀ, ਉਹਨਾਂ ਦੇ ਨਾਲ ਦੋ ਉਹਨਾਂ ਦਾ।
ਉਹ ਉਹਨਾਂ ਦੀ ਮੈਂ ਅੱਜ MLR ਵਗੈਰਾ ਲੈ ਆਇਆ ਵਾਂ।
ਹਾਂਜੀ।
ਤੇ ਉਹਨਾਂ ਦੇ ਜਿਹੜੇ ਬੰਦਿਆਂ ਦਾ ਉਹਨਾਂ ਨੇ ਨਾਂ ਨੂੰ ਦਿੱਤਾ, ਇਹ ਨੰਬਰ ਦਿੱਤਾ, ਉਹ ਗਲਤ ਸੀ।
ਅੱਛਾ, ਤੇ ਸਰ ਇੱਕ ਨਾ ਇਹ ਐਲੀਗੇਸ਼ਨ, ਅੱਛਾ, ਐਲੀਗੇਸ਼ਨ ਲਾ ਰਹੇ ਸੀ ਡੀਲਰ ਦੇ ਉੱਤੇ ਵੀ ਤੇ ਦੋ ਚਾਰ ਮੁੰਡੇ ਜਿਹੜੇ ਖੜਦੇ ਨੇ ਕਿ।
ਹਾਂ, ਕੋਈ ਹਰਭਜਨ ਸਿੰਘ ਦਾ। ਉਹ ਉਹੀ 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 ਹੁਣ ਸਵੇਰੇ ਕੱਲ ਨੂੰ ਮੈਂ ਇਹਨਾਂ ਨੂੰ ਮੈਂ ਦੱਸਤਾ, ਮੈਂ ਮੇਰੇ ਕੋਲ ਹੀ ਖੜੇ ਆ, ਮੈਂ ਕਿਹਾ ਵੀ ਤੁਹਾਨੂੰ ਕੱਲ ਨੂੰ ਆਪਾਂ ਸਵੇਰੇ 9 ਵਜੇ ਉਹਨਾਂ ਨੂੰ ਚੱਕ ਲਿਆਉਂਦੇ ਆ।
ਹਾਂਜੀ। ਹਾਂ। ਅੱਛਾ। ਹਾਂ, ਹਾਂਜੀ, ਤੇ ਸਰ ਇੱਕ ਹਾਂ।
ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਨਾਲ ਲੜਾਈ ਝਗੜਾ ਕੀਤਾ ਨਾ, ਇਹ ਲਿਆ ਕੇ ਉਹਨਾਂ ਤੇ ਕਾਰਵਾਈ ਕਰਦੇ ਆ।
ਹਾਂਜੀ। ਤੇ ਇੱਕ ਸਰ ਇਹ ਆਰੋਪ ਲਾ ਰਹੇ ਸੀ ਕਿ ਕਲੋਨੀ ਦੇ ਵਿੱਚ ਨਸ਼ਾ ਵਿਕਦਾ, ਇਦਾਂ ਦੀ ਕੋਈ ਚੀਜ਼ ਸਾਹਮਣੇ ਆਈ ਹੈ ਤਫਤੀਸ਼ ਦੇ?
ਵੇਖੋ ਜੀ, ਉਹ ਵੇਖੋ ਹੁਣ ਇੱਥੇ ਏਰੀਆ ਬਹੁਤ ਵੱਡਾ ਵਾ, ਜਿਹੜੇ ਵੀ ਬੰਦਾ ਨਸ਼ਾ ਵੇਚਦਾ ਵਾ ਆਪਾਂ ਉਹਦੇ ਤੇ ਵੀ ਕਾਰਵਾਈ ਕਰਾਂਗੇ, ਚੱਕਾਂਗੇ ਉਹਨੂੰ।
ਹਾਂਜੀ।
ਅਸੀਂ ਤੇ ਬੇੜੇ ਕੋਲ ਜਿਹੜੇ ਬੰਦੇ ਨਸ਼ਾ ਪੀਂਦੇ ਆ, ਅਸੀਂ ਤਾਂ ਉਹਨਾਂ ਨੂੰ ਵੀ ਚੱਕ ਚੱਕ ਲਿਆ ਕੇ ਸਿਵਲ ਹਸਪਤਾਲ ਐਡਮਿਟ ਕਰਾ ਰਹੇ ਹਾਂ।
ਜੀ ਜੀ। ਜੀ ਜੀ। ਤੇ ਹਾਂਜੀ, ਜੋ ਵੀ ਕਾਰਵਾਈ ਹੈ ਫਿਰ ਅਮਲ ਚ ਲਿਆਂਦੀ ਜਾ ਰਹੀ ਹੈ ਸਰ?
ਹਾਂਜੀ ਹਾਂਜੀ ਹਾਂਜੀ। ਮੈਂ ਨਾ ਜੀ, ਮੈਂ ਛਿੱਤਰ ਮਾਰ ਕੇ ਲਿਆਉਂਗਾ ਜਿਹੜੇ ਬੰਦਿਆਂ ਨੇ ਇਹਨਾਂ ਰਣਜੀਤ ਕੌਰ ਨਾਲ ਲੜਾਈ ਝਗੜਾ ਕੀਤਾ।
ਜੀ, ਧੰਨਵਾਦ ਸਰ।
ਕੋਈ ਨਹੀਂ, ਕੋਈ ਨੀ।